ਸ਼ਹੀਦ ਆਜ਼ਮ ਭਗਤ ਸਿੰਘ ਦੇ 118ਵੇਂ ਜਨਮ ਦਿਹਾੜੇ ਤੇ ਸਮਰਾਲਾ ਦੇ ਭਾਜਪਾ ਲੀਡਰ ਰਾਧੇਸ਼ ਸ਼ਰਮਾ ਨਿਸ਼ੂ ਦੀ ਅਗਵਾਈ ਵਿੱਚ ਸਾਈਕਲ ਰੈਲੀ ਕੱਢੀ ਗਈ। ਇਹ ਰੈਲੀ ਸਮਰਾਲਾ ਦੇ ਮਾਛੀਵਾੜਾ ਰੋਡ ਤੋਂ ਸ਼ਹਿਰ ਦੇ ਅਲੱਗ-ਅਲੱਗ ਮੁਹੱਲਾ ਅਤੇ ਬਾਜ਼ਾਰਾਂ ਵਿੱਚੋਂ ਹੁੰਦੀ ਹੋਈ ਐਸਡੀਐਮ ਦਫ਼ਤਰ ਦੇ ਬਾਹਰ ਜਾ ਕੇ ਸਮਾਪਤ ਹੋਈ। ਇਸ ਮੌਕੇ ਭਾਜਪਾ ਆਗੂ ਰਾਧੇਸ਼ ਸ਼ਰਮਾ ਨਿਸ਼ੂ ਨੇ ਦੱਸਿਆ ਕਿ ਸ਼ਹੀਦ ਆਜ਼ਮ ਭਗਤ ਸਿੰਘ ਦੇ ਜਨਮ ਦਿਹਾੜੇ ਦੇ ਮੌਕੇ ਅੱਜ ਭਾਜਪਾ ਵਰਕਰਾਂ ਵੱਲੋਂ ਇੱਕ ਵਿਸ਼ਾਲ ਰੈਲੀ ਕੱਢੀ ਗਈ ਹੈ। ਸ਼ਹੀਦ ਆਜ਼ਮ ਭਗਤ ਸਿੰਘ ਨੂੰ ਯਾਦ ਕਰਦੇ ਹੋਏ ਨਿਸ਼ੂ ਨੇ ਕਿਹਾ, ਸ਼ਹੀਦ ਨੇ ਭਰੀ ਜਵਾਨੀ ਵਿੱਚ ਦੇਸ਼ ਲਈ ਆਪਣੀ ਜਾਨ ਵਾਰ ਦਿੱਤੀ। ਸਾਨੂੰ ਭਗਤ ਸਿੰਘ ਦੇ ਦਰਸਾਏ ਹੋਏ ਮਾਰਗ ਤੇ ਚੱਲਣ ਦੀ ਲੋੜ ਹੈ। ਅੱਜ ਦੀ ਇਸ ਰੈਲੀ ਵਿੱਚ 100 ਤੋਂ ਵੱਧ ਸਾਈਕਲ ਅਤੇ ਮੋਟਰਸਾਈਕਲਾਂ ਤੇ ਨੌਜਵਾਨ ਸ਼ਾਮਲ ਹੋਏ।
ਮੇਰਾ ਨਾਮ ਮਨੋਜ ਤਿਵਾੜੀ ਜੀ।
ਤੁਹਾਡੇ ਸਾਹਿਬ, ਅੱਜ ਰੈਲੀ ਕੱਢੀ ਜਾ ਰਹੀ ਹੈ, ਕੀ ਮਕਸਦ ਕੀ ਹੈ ਰੈਲੀ ਦਾ?
ਅੱਜ ਟੀਮ ਨਿਸ਼ੂ ਸ਼ਰਮਾ ਵੱਲੋਂ, ਭਾਰਤੀ ਜਨਤਾ ਪਾਰਟੀ ਸਮਰਾਲਾ ਵੱਲੋਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਦੇ ਉੱਪਰ ਅੱਜ ਸਮਰਾਲਾ ਦੇ ਵਿੱਚ ਜੋ ਰੈਲੀ ਕੱਢੀ ਗਈ ਆ, ਉਹ ਸਾਡੇ ਜੋ ਲੈਜੈਂਡ ਨੇ ਸ਼ਹੀਦ ਭਗਤ ਸਿੰਘ, ਉਹਨਾਂ ਨੂੰ ਅਸੀਂ ਯਾਦ ਕਰਦੇ ਹੋਏ ਸਮਰਾਲੇ ਦੇ ਹਰੇਕ ਆਪਣੇ ਬਾਜ਼ਾਰ ਦੇ ਵਿੱਚ ਸਾਈਕਲ ਰੈਲੀ ਦਾ ਆਯੋਜਨ ਕੀਤਾ ਗਿਆ ਜੀ।
ਰੂਟ ਪਲਾਨ ਕੀ ਹੈ?
ਰੂਟ ਪਲਾਨ ਆਪਣੇ ਮਾਛੀਵਾੜਾ ਰੋਡ ਤੋਂ ਆਪਣੇ ਪੁਲ ਦੇ ਨੀਚੋਂ ਜੀ ਸ਼ੁਰੂ ਹੋ ਕੇ ਸਾਰੇ ਸ਼ਹਿਰ ਦੇ ਵਿੱਚੋਂ ਨਿਕਲਦੇ ਹੋਏ ਜੋ ਆਪਣਾ ਨਵਾਂ ਬੱਸ ਸਟੈਂਡ ਆ ਜੀ, ਉਸ ਦੇ ਸਾਹਮਣੇ ਇਸ ਦੀ ਸਮਾਪਤੀ ਹੋਏਗੀ ਜੀ।
ਕਿੰਨੇ ਕੁ ਬੀਜੇਪੀ ਵਰਕਰਾਂ ਨੇ ਪਾਰਟਿਸਿਪੇਟ?
ਬੀਜੇਪੀ ਵਰਕਰਾਂ ਦੇ ਵਿੱਚ ਬਹੁਤ ਉਤਸ਼ਾਹ ਜੀ। ਕਰੀਬ 100 ਦੇ ਕਰੀਬ ਸਾਡੇ ਬੀਜੇਪੀ ਵਰਕਰ ਔਰ ਨੌਜਵਾਨ ਸਾਥੀ ਇਸ ਰੈਲੀ ਦੇ ਵਿੱਚ ਭਾਗ ਲੈ ਰਹੇ ਨੇ ਜੀ।
ਕੀ ਕਹਿਣਾ ਚਾਹੁੰਦੇ ਹੋ ਨੌਜਵਾਨ ਪੀੜ੍ਹੀ ਨੂੰ?
ਮੈਂ ਨੌਜਵਾਨ ਸਾਥੀਆਂ ਨੂੰ ਇਹੀ ਕਹਾਂਗਾ ਕਿ ਸ਼ਹੀਦ ਆਜ਼ਮ ਭਗਤ ਸਿੰਘ ਜੀ ਨੇ ਸਾਡੇ ਭਾਰਤ ਦੇਸ਼ ਲਈ ਆਪਣੀ ਕੁਰਬਾਨੀ ਦਿੱਤੀ ਆ, ਉਹਨਾਂ ਦੀ ਕੁਰਬਾਨੀ ਨੂੰ ਆਪਾਂ ਜ਼ਾਇਆ ਨਾ ਜਾਣ ਦਈਏ ਔਰ ਉਹਨਾਂ ਦੇ ਚਲਾਏ ਹੋਏ ਰਸਤੇ ਦੇ ਉੱਪਰ ਆਪਾਂ ਚੱਲੀਏ, ਨਸ਼ਿਆਂ ਤੋਂ ਦੂਰ ਰਹੀਏ ਔਰ ਆਪਾਂ ਆਪਣੇ ਦੇਸ਼ ਦੀ ਸੇਵਾ ਦੇ ਵਿੱਚ ਲੱਗੇ ਰਹੀਏ।
ਕੀ ਇਹ ਇਕੱਲਾ ਸਮਰਾਲਾ ਵਿੱਚ ਹੈ ਜਾਂ ਪੂਰੇ ਆਪਣੇ ਦੇਸ਼ ਵਿੱਚ?
ਦੇਖੋ, ਜੋ ਸਾਡੇ ਆਦਰਨੀਯ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦੇ ਜਨਮ ਦਿਵਸ ਤੋਂ ਪੰਦਰਵਾੜਾ ਪਖਵਾੜਾ ਸ਼ੁਰੂ ਹੋਇਆ ਸੀ, ਉਸ ਤੋਂ ਲੈ ਕੇ ਵੱਖ-ਵੱਖ ਪ੍ਰੋਗਰਾਮ, ਜਿਸ ਤਰ੍ਹਾਂ ਕਿ ਪਹਿਲਾਂ ਖੂਨਦਾਨ ਕੈਂਪ ਵੀ ਹੋਇਆ ਜੀ, ਹੋਰ ਵੀ ਆਯੋਜਨ, ਬੂਟੇ ਲਗਾਏ ਗਏ, ਉਸ ਦੇ ਦੌਰਾਨ ਹੀ ਇਹ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਜੀ।
ਕਿੰਨਾ ਕੁ ਹੁੰਗਾਰਾ ਮਿਲ ਰਿਹਾ ਬੀਜੇਪੀ?
ਬਹੁਤ ਹੀ ਹੁੰਗਾਰਾ ਮਿਲ ਰਿਹਾ ਜੀ। ਸਾਡੇ ਨੌਜਵਾਨ ਸਾਥੀ ਹੋਰ ਵੀ ਜਿੰਨੇ ਬੀਜੇਪੀ ਨੂੰ, ਭਾਰਤੀ ਜਨਤਾ ਪਾਰਟੀ ਨੂੰ ਪਿਆਰ ਕਰਦੇ ਨੇ, ਸਾਡੇ ਨਾਲ ਖੁੱਲ੍ਹ ਕੇ ਚੱਲ ਰਹੇ ਨੇ ਜੀ।
ਜਿਹੜੇ ਅੱਗੇ ਆਉਣਾ ਚਾਹੁੰਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਦਾ ਮੋਸਟ welcome ਆ ਜੀ। ਆ ਕੇ ਆਪਾਂ ਦੇਖੋ ਪਾਰਟੀ ਦੀ ਸੇਵਾ ਕਰਨੀ ਆ ਸਭ ਨੇ, ਔਰ ਜਿੰਨੇ ਵੀ ਸਾਡੇ ਵਰਕਰ ਸਾਹਿਬਾਨ ਨੇ, ਸਭ ਨੂੰ ਪਾਰਟੀ ਦੇ ਵਿੱਚ ਉੱਚ ਸਨਮਾਨ ਵੀ ਮਿਲੇਗਾ ਜੀ।
ਮੈਂ ਆਸ਼ੀਸ਼ ਸ਼ਰਮਾ ਜੀ। ਅਸੀਂ ਟੀਮ ਨਿਸ਼ੂ, ਬੀਜੇਪੀ ਯੂਥ ਆਗੂ ਦੇ ਤੌਰ ਦੇ ਉੱਤੇ ਸਮਰਾਲੇ ਦੇ ਸ਼ਹਿਰ ਦੇ ਵਿੱਚ ਅੱਜ ਸਾਈਕਲ ਯਾਤਰਾ ਕੱਢੀ ਆ ਭਗਤ ਸਿੰਘ ਜੀ ਦੇ 118ਵੇਂ ਜਨਮ ਦਿਨ ਦੇ ਉੱਤੇ। ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ, ਇਨਕਲਾਬ ਜਿੰਦਾਬਾਦ।
ਦੂਸਰਾ, ਇਹਦੇ ਉੱਤੇ ਅਸੀਂ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਵੀ ਸਾਰਾ ਪੰਜਾਬ ਦੇ ਤੌਰ ਦੇ ਉੱਤੇ ਵੀ ਇੱਕ ਜੋ ਭਗਤ ਸਿੰਘ ਜੀ ਦੀ ਇਨਕਲਾਬੀ ਸੋਚ ਸੀਗੀ, ਤੇ ਦੂਸਰਾ ਯੂਥ ਨੂੰ ਵੀ ਸਾਈਕਲਾਂ ਦਾ ਮੇਨ ਮਕਸਦ ਇਹ ਸੀਗਾ ਵੀ ਸਾਰੇ ਫਿਟ ਰਹਿਣ, ਠੀਕ ਹੈ, ਤੰਦਰੁਸਤ ਰਹਿਣ, ਪੰਜਾਬ ਨੂੰ ਆਪਾਂ ਚੜ੍ਹਦੀ ਕਲਾ ਦੇ ਵਿੱਚ ਰੱਖੀਏ। ਧੰਨਵਾਦ ਜੀ।
ਵੀਰ ਜੀ, ਇਹ ਸਾਈਕਲ ਯਾਤਰਾ ਕਿੱਥੋਂ ਸਟਾਰਟ ਹੋਈ ਸੀ ਔਰ ਕਿੱਥੇ ਸਮਾਪਤੀ ਹੋਈ?
ਇਹ ਚਹਿਲਾਂ ਤੋਂ ਸਟਾਰਟ ਕੀਤੀ ਸੀ ਜੀ ਅਸੀਂ ਨਿਸ਼ੂ ਜੀ ਦੇ ਘਰ ਦੇ ਉੱਥੋਂ, ਘਰ ਤੋਂ, ਤੇ ਅੱਜ ਸਮਰਾਲਾ ਜਿਹੜਾ ਪੁਰਾਣਾ ਬੱਸ ਸਟੈਂਡ ਹੈਗਾ ਉੱਥੇ ਲਿਆ ਕੇ ਖਤਮ ਕੀਤੀ ਹੈ ਜੀ।
ਕਿੰਨੇ ਨੌਜਵਾਨਾਂ ਨੇ ਭਾਗ ਲਿਆ ਜੀ?
ਤੁਹਾਡੇ ਸਾਹਮਣੇ ਹੀ ਹੈ ਜੀ, 400-500 ਨੌਜਵਾਨ ਤਾਂ ਸਾਈਕਲਾਂ ਨਾਲ ਹੈਗਾ ਹੀ ਹੈ ਜੀ। ਠੀਕ ਹੈ ਜੀ, ਧੰਨਵਾਦ ਜੀ।
ਅੱਜ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਜਨਮ ਦਿਵਸ ਦੇ ਉੱਤੇ ਅਸੀਂ ਸਾਈਕਲ ਰੈਲੀ ਕੱਢ ਰਹੇ ਹਾਂ ਜੀ ਪੂਰੇ ਸਮਰਾਲੇ ਦੇ ਵਿੱਚ, ਪੂਰੇ ਸ਼ਹਿਰ ਦੇ ਵਿੱਚ। ਇਹਦਾ ਰੂਟ ਹੋਏਗਾ ਜੀ, ਪਹਿਲਾਂ ਮੇਨ ਚੌਕ ਦੇ ਵਿੱਚ ਜਾਵਾਂਗੇ, ਫਿਰ ਗੁਰੂ ਨਾਨਕ ਚੰਡੀਗੜ੍ਹ ਰੋਡ ਤੋਂ ਗੁਰੂ ਨਾਨਕ ਰੋਡ ਹੁੰਦੇ ਹੋਏ ਖੰਨਾ ਰੋਡ ਤੋਂ ਸਿੱਧਾ ਐਸਡੀਐਮ ਆਫਿਸ ਦੇ ਵਿੱਚ, ਨਵੇਂ ਬੱਸ ਸਟੈਂਡ। ਤਕਰੀਬਨ 100 ਤੋਂ ਪਲੱਸ ਜਿਹੜਾ ਸਾਈਕਲ ਹੈ ਉਹ ਪਾਰਟਿਸਿਪੇਟ ਕਰ ਰਹੇ
ਪੂਰੀ ਨਿਬੇੜਨੀ ਪੈਣੀ ਹੈ ਨਾ।
ਇਹਦੇ ਵਿੱਚ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਉਹਨਾਂ ਦੇ ਸਿਧਾਂਤ ਸੀ, ਜਿਨ੍ਹਾਂ ਕਰਕੇ ਉਹਨਾਂ ਦੀ ਸ਼ਹਾਦਤ ਹੋਈ, ਸਿਧਾਂਤਾਂ ਨੂੰ ਬਚਾਉਣ ਦੇ ਲਈ ਉਹਨਾਂ ਨੂੰ ਕੰਟੀਨਿਊ ਰੱਖਿਆ ਜਾਵੇ, ਉਹਨਾਂ ਦੇ ਜਿਹੜੀਆਂ ਸਿੱਖਿਆਵਾਂ ਸੀ ਉਹਨਾਂ ਨੂੰ ਬਰਕਰਾਰ ਰੱਖਿਆ ਜਾਵੇ, ਚੜ੍ਹਦਾ ਪੰਜਾਬ ਬਣਾਇਆ ਜਾਵੇ, ਐਨ ਹਰਿਆ ਹਰਿਆ ਭਰਿਆ ਪੰਜਾਬ ਬਣਾਇਆ ਜਾਵੇ।